ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਵੇਂ ਕਿ ਅਸੀਂ ਸਾਰੇ ਦੇਖ ਰਹੇ ਹਾਂ ਕਿ ਰਵੀ ਦੇ ਮੰਮੀ, ਮਨੀ ਦੇ ਮੰਮੀ ਇਸ ਵੇਲੇ ਜਦੋਂ ਵੀ ਵੀਡੀਓ ਦੇ ਵਿੱਚ ਆਉਂਦੇ ਨੇ ਤੇ ਕਮਜ਼ੋਰ ਬਹੁਤ ਦਿਖਾਈ ਦੇ ਰਹੇ ਹਨ। ਸਾਰੇ ਉਹਨਾਂ ਨੂੰ ਪੁੱਛ ਰਹੇ ਹਨ ਤੇ ਚਿੰਤਾ ਵੀ ਜ਼ਾਹਿਰ ਕਰ ਰਹੇ ਹਨ ਕਿ ਆਂਟੀ ਜੀ ਇੰਨੇ ਵੀਕ ਕਿਉਂ ਹੋ ਗਏ। ਆਂਟੀ ਜੀ ਦੇ ਵੀਕ ਹੋਣ ਦਾ ਕਾਰਨ ਹੈ ਉਹਨਾਂ ਦੀ ਨੂੰਹ ਮਹਿਕ। ਮਹਿਕ ਦੇ ਨਾਲ ਜਦੋਂ ਆਂਟੀ ਜੀ ਪਹਿਲਾਂ ਆਉਂਦੇ ਹੁੰਦੇ ਸੀ ਤੇ ਆਂਟੀ ਦਾ ਚਿਹਰਾ ਦੇਖੋ, ਆਂਟੀ ਜੀ ਦੀ ਸਿਹਤ ਦੇਖੋ, ਆਂਟੀ ਜੀ ਦੇ ਚਿਹਰੇ 'ਤੇ ਵੱਖਰੀ ਹੀ ਸਮਾਈਲ ਸੀ ਤੇ ਵੱਖਰਾ ਹੀ ਨੂਰ ਸੀ। ਆਂਟੀ ਜੀ ਦੀ ਸਿਹਤ ਵੀ ਬੜੀ ਸੋਹਣੀ ਸੀ। ਦੋਨੇ ਨੂੰਹ ਸੱਸ ਮਾਵਾਂ ਧੀਆਂ ਵਾਂਗ ਰਹਿੰਦੀਆਂ ਸੀ, ਮਾਵਾਂ ਧੀਆਂ ਵਾਂਗ ਹੀ ਇਕੱਠੀਆਂ ਕੰਮ ਕਰਦੀਆਂ ਹੁੰਦੀਆਂ ਸੀ। ਬੇਸ਼ੱਕ ਆਂਟੀ ਜੀ ਦਾ ਪਿਆਰ ਸ਼ਰਨ ਦੇ ਨਾਲ ਵੀ ਹੈਗਾ, ਪਰ ਜੋ ਪਿਆਰ ਮਹਿਕ ਦੇ ਨਾਲ ਸੀ ਉਹ ਪਿਆਰ ਸ਼ਰਨ ਦੇ ਨਾਲ ਨਹੀਂ ਆਪਾਂ ਨੂੰ ਕਦੇ ਵੀ ਦਿਖਾਈ ਦਿੱਤਾ, ਕਿਉਂਕਿ ਮਹਿਕ ਆਪਣੀ ਮਾਂ ਵਾਂਗ ਹੀ ਆਂਟੀ ਜੀ ਦਾ ਖਿਆਲ ਰੱਖਦੀ ਸੀ। ਦੋਨਾਂ ਨੂੰਹ ਸੱਸ ਨੇ ਇੱਕ ਦੂਜੀ ਦੇ ਵਾਲਾਂ ਵਿੱਚ ਮਸਾਜ ਕਰਨੀ, ਇੱਕ ਦੂਜੀ ਦੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਖਿਆਲ ਰੱਖਣਾ ਅਤੇ ਹਮੇਸ਼ਾ ਹੀ ਇੱਕ ਦੂਜੇ ਦੇ ਨਾਲ ਰਹਿਣਾ। ਜਿਵੇਂ ਕਿ ਸ਼ਰਨ ਇੰਡੀਆ ਆਈ ਸੀ, ਸ਼ਰਨ ਜ਼ਿਆਦਾ ਟਾਈਮ ਆਪਣੇ ਪੇਕੇ ਘਰ ਹੀ ਰਹੀ ਆ, ਪਰ ਮਹਿਕ ਹਮੇਸ਼ਾ ਆਂਟੀ ਜੀ ਨਾਲ ਹੀ ਚਿਪਕੀ ਰਹਿੰਦੀ ਹੁੰਦੀ ਸੀ। ਆਂਟੀ ਜੀ ਦੇ ਦਿਲ ਵਿੱਚ ਉਹ ਵਸ ਗਈ ਸੀ, ਜਿੱਥੇ ਆਂਟੀ ਜੀ ਹੁਣ ਮਹਿਕ ਦੀ ਘਾਟ ਮਹਿਸੂਸ ਕਰ ਰਹੇ ਹਨ। ਇਸ ਕਰਕੇ ਹੀ ਉਹ ਆਪਾਂ ਨੂੰ ਉਦਾਸ ਅਤੇ ਇਸ ਤਰ੍ਹਾਂ ਮੁਰਝਾਏ ਹੋਏ ਚਿਹਰੇ ਦੇ ਨਾਲ ਆਪਾਂ ਨੂੰ ਦਿਖਦੇ ਹਨ। ਜਦ ਆਂਟੀ ਜੀ ਮੁਸਕਰਾਉਂਦੇ ਹਨ ਤਾਂ ਉਹਨਾਂ ਦੇ ਚਿਹਰੇ ਦੀ ਜਿਹੜੀ ਮੁਸਕਰਾਹਟ ਹੈ ਉਹ ਵੀ ਆਪਾਂ ਨੂੰ ਇੱਕ ਫਿੱਕੀ ਜਿਹੀ ਦਿਖਾਈ ਦਿੰਦੀ ਹੈ, ਨਕਲੀ ਜਿਹੀ ਹੀ ਦਿਖਾਈ ਦਿੰਦੀ ਹੈ। ਜਦੋਂ ਮਹਿਕ ਨਾਲ ਹੁੰਦੀ ਸੀ ਤਾਂ ਆਂਟੀ ਜੀ ਦੇ ਕਿਆ ਕਹਿਣੇ ਸੀ, ਆਂਟੀ ਜੀ ਬੜੇ ਹੀ ਸੋਹਣੇ ਲੱਗਦੇ ਹੁੰਦੇ ਸੀ। ਦੋਨੋਂ ਨੂੰਹ ਸੱਸ ਦੀ ਜੋੜੀ ਕਮਾਲ ਦੀ ਸੀ। ਲੋਕ ਉਹਨਾਂ ਨੂੰ ਕਮੈਂਟ ਕਰਕੇ ਕਹਿ ਰਹੇ ਹਨ ਕਿ ਮਹਿਕ ਇਹਨਾਂ ਦੇ ਘਰ ਵਿੱਚ ਹੀ ਹੈ, ਮਹਿਕ ਰਵੀ ਦੇ ਨਾਲ ਹੈ। ਨਹੀਂ ਜੀ, ਇਹ ਗੱਲ ਨਹੀਂ ਹੋ ਸਕਦੀ। ਇੱਥੇ ਇਹ ਗੱਲ ਆਪਾਂ ਨੂੰ ਮੰਨਣੀ ਪਵੇਗੀ ਕਿ ਮਹਿਕ ਇਹਨਾਂ ਦੇ ਘਰ ਵਿੱਚ ਨਹੀਂ ਹੈ। ਜੇਕਰ ਮਹਿਕ ਘਰ ਵਿੱਚ ਹੁੰਦੀ ਤਾਂ ਆਂਟੀ ਜੀ ਦੇ ਚਿਹਰੇ 'ਤੇ ਇੱਕ ਵੱਖਰੀ ਹੀ ਮੁਸਕਰਾਹਟ ਹੋਣੀ ਸੀ। ਪਰ ਆਪਾਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਲਦੀ ਹੀ ਮਹਿਕ ਨੂੰ ਅਤੇ ਆਂਟੀ ਜੀ ਨੂੰ ਇਕੱਠਿਆਂ ਕਰਨ।